ਬੀਤੇ ਦਿਨ ਇੱਕ ਦਲਿਤ ਲੜਕੀ ਦੀ ਮੌਤ ਹੋ ਜਾਂਦੀ ਹੈ। ਕਿਹਾ ਜਾ ਰਿਹਾ ਸੀਗਾ ਕਿ ਉਸਨੇ ਸੁਸਾਈਡ ਕੀਤੀ ਗਈ ਹੈ, ਪਰ ਘਰ ਵਾਲੇ, ਲੜਕੀ ਦੇ ਘਰ ਵਾਲੇ ਬਲੇਮ ਲਾ ਰਹੇ ਸੀਗੇ ਕਿ ਉਸਨੇ ਸੁਸਾਈਡ ਨਹੀਂ ਕੀਤਾ ਹੈ, ਜਿਸ ਘਰ ਉਹ ਕੰਮ ਕਰਦੀ ਹੈ ਉਹਨਾਂ ਨੇ ਉਹਨਾਂ ਨੂੰ ਪ੍ਰਤਾੜਨਾ ਕੀਤੀ ਗਈ ਹੈ, ਉਸ ਨਾਲ ਰੇਪ ਕੀਤਾ ਗਿਆ ਹੈ ਤੇ ਹੋਰ ਉੱਤੇ ਸਵਾਲ ਉਠਾਏ ਸੀਗੇ। ਅੱਜ ਉਸ ਬਾਰੇ ਜਿਹੜਾ ਉਹਦੇ ਪਰਿਵਾਰ ਵਾਲਿਆਂ ਨੂੰ ਮਿਲਿਆ। ਸੰਜੀਵ ਜੀ, ਸਾਰਾ ਮਾਮਲਾ ਸਾਡੇ ਵੀ ਚਾਨਣ ਚਾਨਣ ਜਾਂ ਕੱਲ ਪ੍ਰੋਟੈਸਟ ਵੀ ਕੀਤਾ ਗਿਆ ਸੀ, ਅੱਜ ਜਿਹੜਾ ਵਾਕਿਆ ਵਾਕਿਆ ਹੈ, ਅੱਜ ਪੁਲਿਸ ਵੀ ਤੁਹਾਡੇ ਨਾਲ ਉਹਨਾਂ ਦੇ ਘਰ ਵੀ ਪਹੁੰਚੀ ਸੀਗੀ, ਕੀ ਹੋਇਆ ਸਾਰਾ ਦੱਸੋ।
ਅੱਜ ਇਸ ਤਰ੍ਹਾਂ ਅਸੀਂ ਸਾਡੇ ਸਾਰੇ ਜਿਹੜੀ ਸਮਾਜ ਸੇਵੀ ਸੰਸਥਾਵਾਂ ਨੇ, ਪੋਲੀਟੀਕਲ ਲੋਕ ਨੇ, ਜਿਹੜੇ ਵੀ ਲੋਕ ਨਿਆਂ ਪਸੰਦ ਨੇ, ਲੋਕਾਂ ਨੂੰ ਨਿਆਂ ਦਿਵਾਉਂਦੇ ਨੇ, ਅੱਜ ਸਾਰਿਆਂ ਨੇ ਆਪਾਂ ਕਾਲ ਕੀਤੀ ਸੀ ਇੱਕ ਵਜੇ ਕਾਲਾ ਮਾਲਾ ਚੌਕ ਇਕੱਠੇ ਹੁੰਦੇ। ਮੀਂਹ ਦੇ ਬਾਵਜੂਦ ਵੀ ਤਿੰਨ ਚਾਰ ਸੌ ਲੋਕਾਂ ਦੀ ਇਕੱਠ ਇੱਥੇ ਹੋ ਗਿਆ ਸੀ, ਜਿਸ ਤੋਂ ਬਾਅਦ ਇੱਥੇ ਦੇ ਐਸਪੀ ਹਰਪਾਲ ਜੀ ਔਰ ਸੀਨੀਅਰ ਅਫਸਰ ਐਸਐਚਓ ਸਾਰੇ ਇਕੱਠੇ ਹੋਏ ਔਰ ਉਹਨਾਂ ਨੇ ਸਾਡੇ ਅੱਗੇ ਰਿਕੁਐਸਟ ਕੀਤੀ ਕਿ ਤੁਸੀਂ ਕੀ ਚਾਹੁੰਦੇ ਹੋ, ਕਿਉਂਕਿ ਪ੍ਰੋਟੈਸਟ ਤੋਂ ਬਾਅਦ ਵੀ ਅਸੀਂ ਕੋਈ ਨਾ ਕੋਈ ਮੰਗ ਰੱਖਣੀ ਸੀ। ਉਹਨਾਂ ਨੇ ਉਹ ਪ੍ਰੋਟੈਸਟ ਕਰਨ ਤੋਂ ਪਹਿਲਾਂ ਸਾਡੀ ਮੰਗ ਮੰਨ ਲਈ ਔਰ ਉਹਨਾਂ ਨੇ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਇਹਦੀ ਨਿਸ਼ਪਕਸ਼ ਜਾਂਚ ਹੋਵੇ, ਇਹਦਾ ਮੈਡੀਕਲ ਬੋਰਡ ਬੈਠੇ, ਕੋਈ ਫੋਰੈਂਸਿਕ ਐਕਸਪਰਟ ਹੋਵੇ। ਉਹ ਜਿਹੜੀਆਂ ਉਹਨਾਂ ਨੇ ਮੰਗਾਂ ਨੇ ਸਾਡੇ ਕੋਲ ਲਿਖਤ ਤੌਰ ਤੇ ਸਾਨੂੰ ਦਿੱਤੀਆਂ ਨੇ, ਲਿਖਤ 'ਚ ਉਹਨਾਂ ਨੇ ਬਕਾਇਦਾ ਥਾਣੇ ਦੀ ਮੋਹਰ ਲਗਾ ਕੇ ਅਫਸਰ ਨੇ ਆਪਣੇ ਸਾਈਨ ਕਰਕੇ ਸਾਨੂੰ ਦਿੱਤੇ ਆ ਔਰ ਇਹਦਾ ਮੈਡੀਕਲ ਬੋਰਡ ਬਿਠਾਤਾ ਗਿਆ। ਔਰ ਮੈਡੀਕਲ ਬੋਰਡ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ, ਜੇ ਜਰਾ ਜਿਹਾ ਵੀ ਕੁੜੀ ਨਾਲ ਗਲਤ, ਕਿਉਂਕਿ ਇਹ ਗੱਲ ਪੁਲਿਸ ਵੀ ਮੰਨ ਰਹੀ ਹੈ ਕਿ ਜੇ ਕੁੜੀ ਨੇ ਸੁਸਾਈਡ ਵੀ ਕੀਤਾ ਤੇ ਕਿਸੇ ਕਾਰਨ ਕੀਤਾ, ਉਹਨੇ ਕੋਈ ਸ਼ੌਂਕ ਨਾਲ ਨਹੀਂ ਕੀਤਾ, ਕੋਈ ਨਾ ਕੋਈ ਰੀਜ਼ਨ ਰਿਹਾ ਹੋਏਗਾ। ਇਸ ਕਰਕੇ ਜੇ ਕੁੜੀ ਦੇ ਨਾਲ ਜਰਾ ਜਿਹੀ ਵੀ ਕੋਈ ਮਿਸ ਹੈਪਨਿੰਗ ਹੋਈ ਹੋਏਗੀ ਕੁਛ ਤਰ੍ਹਾਂ ਵੀ, ਤਾਂ ਜੋ ਵੀ ਵੱਧ ਤੋਂ ਵੱਧ ਕਾਨੂੰਨ ਦੀ ਧਾਰਾ ਹੋਏਗੀ ਉਹ ਲਗਾਈ ਜਾਏਗੀ।
ਪਰਿਵਾਰ ਵਾਲੇ ਜਿਨ੍ਹਾਂ ਤੇ ਇਲਜ਼ਾਮ ਲਗਾ ਰਹੇ ਨੇ ਕਿ ਜਿਨ੍ਹਾਂ ਦੇ ਘਰ ਉਹ ਕੰਮ ਕਰਦੀ ਸੀਗੀ, ਉਸ ਪਰਿਵਾਰ ਦੇ ਮੈਂਬਰਾਂ ਨੂੰ ਵੀ ਤੁਸੀਂ ਐਸਪੀ ਹਰਪਾਲ ਸਿੰਘ ਨਾਲ ਮਿਲੇ ਹੋ, ਕੁਝ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ?
ਉਹਨਾਂ ਨਾਲ ਦੇਖੋ ਜੀ, ਵੱਡੇ ਬੰਦੇ ਨੇ, ਸਭ ਨੂੰ ਨਜ਼ਰ ਆ ਰਿਹਾ ਵਾ।
ਨਹੀਂ, ਚਲੋ ਵੱਡੇ ਵੀ ਹੋਣ, ਮਗਰ ਗੱਲ ਤੇ ਜਿਹੜੀ ਹੋਈ ਆ।
ਤੇ ਨਹੀਂ, ਇੱਕ ਨਜ਼ਰ ਆ ਰਿਹਾ। ਆਮ ਤੁਸੀਂ ਕਿਸੇ ਬੰਦੇ ਦੇ ਘਰ ਕੋਈ ਕਿਸੇ ਨੂੰ ਇਲਜ਼ਾਮ ਲਾ ਦੇਵੇ ਨਾ ਕਿ ਇਹਨੇ ਮੇਰਾ ਮੋਬਾਈਲ ਚੋਰੀ ਕੀਤਾ ਤੇ ਪੁਲਿਸ ਉਹਨੂੰ ਚੁੱਕ ਕੇ ਲੈ ਜਾਂਦੀ ਹੈ। ਇੱਥੇ ਇੱਕ ਲੜਕੀ ਦਾ ਰੇਪ ਦਾ ਮੈਟਰ ਹੈ, ਮਰਡਰ ਦਾ ਮੈਟਰ ਹੈ, ਪਰਿਵਾਰ ਨੂੰ ਹਲੇ ਤੱਕ ਥਾਣੇ ਤੱਕ ਨਹੀਂ ਬੁਲਾਇਆ ਗਿਆ। ਤੁਸੀਂ ਇੱਥੇ ਸਮਝ ਲਓ, ਇੱਥੇ ਐਸਪੀ ਆਪ ਚੱਲ ਕੇ ਉੱਥੇ ਆ ਰਹੇ ਆ, ਸਰਕਾਰ ਉਹਨਾਂ ਕੋਲ ਚੱਲ ਕੇ ਆ ਰਹੀ ਹੈ, ਇੰਨੇ ਰਸੂਖਦਾਰ ਲੋਕ ਨੇ। ਤੇ ਤੁਸੀਂ ਸੋਚ ਲਓ ਆਮ ਗਰੀਬ ਬੰਦੇ ਨੂੰ ਇਨਸਾਫ ਕਿੱਥੋਂ ਮਿਲੇਗਾ? ਇਹ ਤੇ ਚਲੋ ਭਲਾ ਹੋਇਆ ਲੋਕਾਂ ਦਾ ਜਿਹੜੇ ਲੋਕ ਉਹਨਾਂ ਦੀ ਲੜਾਈ ਲੜ ਰਹੇ ਆ ਸਾਰੇ ਰਲ ਕੇ ਅਸੀਂ ਸਾਥੀ, ਤੇ ਅੱਜ ਤਾਂ ਇੱਥੇ ਤੱਕ ਇਹ ਨੌਬਤ ਆਈ ਹੈ ਕਿ ਅੱਜ ਮੈਡੀਕਲ ਬੋਰਡ ਬੈਠ ਗਿਆ ਵਾ, ਤੇ ਜੋ ਜੋ ਸਾਡਾ ਪਲੱਸ ਪੁਆਇੰਟ ਹੈ। ਬਾਕੀ ਜੇ ਤੁਸੀਂ ਉਸ ਤਰ੍ਹਾਂ ਕਹੀਏ ਤੇ ਇਹਨਾਂ ਦੀ ਕੋਈ ਮਨਸ਼ਾ ਅੱਛੀ ਨਹੀਂ ਹੈ।
ਤੁਹਾਨੂੰ ਲੱਗਦਾ ਕਿ ਸੱਚ ਸਾਹਮਣੇ ਆਏਗਾ? ਜਿੱਡੀ ਜਿਸ ਤਰ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਸੱਚ ਕਲੀਅਰ ਹੋ ਪਾਏਗਾ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਧਨਾਢ ਲੋਕ ਨੇ, ਉਹ ਲੋਕਾਂ ਦੇ ਘਰ ਪੁਲਿਸ ਪ੍ਰਸ਼ਾਸਨ ਖੁਦ ਆਇਆ ਹੈ, ਜਿਹੜੇ ਜਿਨ੍ਹਾਂ ਨੂੰ ਉੱਥੇ ਆਉਣਾ ਚਾਹੀਦਾ ਸੀਗਾ। ਜੇ ਤੁਹਾਨੂੰ ਉਹਨਾਂ ਕੋਲੋਂ ਇੱਥੇ ਲੱਗ ਰਿਹਾ ਉਹਨਾਂ ਦੇ ਘਰ ਆ ਕੇ ਕਿ ਉਹਨਾਂ ਕੋਲੋਂ ਇਨਸਾਫ ਮਿਲਣ ਦੀ ਉਮੀਦ ਹੈ, ਤੁਹਾਨੂੰ ਲੱਗਦਾ ਕਿ ਉਹ ਦੇਣਗੇ ਇਨਸਾਫ?
ਦੇਖੋ ਜੀ, ਉਹਨਾਂ ਨੇ ਤਾਂ ਪੂਰਾ ਮਨ ਬਣਾਇਆ ਵਾ, ਪਰ ਉਹਨਾਂ ਨੂੰ ਐ ਨਹੀਂ ਪਤਾ ਕਿ ਜਿਹੜੇ ਲੋਕ ਲੜਕੀ ਨੂੰ ਇਨਸਾਫ ਦੇਣ ਵਾਸਤੇ ਖੜੇ ਨੇ ਉਹ ਕਿਹੜੀ ਛਵੀ ਦੇ ਲੋਕ ਨੇ। ਠੀਕ ਹੈ, ਅਸੀਂ ਐਂਡ ਤੱਕ ਲੜਾਈ ਲੜਾਂਗੇ, ਕਿਸੇ ਵੀ ਹੱਦ ਤੱਕ ਜਾਣਾ ਪਵੇ ਸਾਨੂੰ, ਐਸਸੀ ਕਮਿਸ਼ਨ ਦਾ, ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ, ਫਾਈਨੈਂਸ਼ੀਅਲੀ ਕਿਸੇ ਤਰ੍ਹਾਂ ਦੀ ਵੀ ਮਦਦ ਕਰਨੀ ਪਵੇ ਸਾਨੂੰ, ਕਹਿੰਦੇ ਕਿ ਲੋਕਾਂ ਦੇ ਅੱਗੇ ਆਪਣੀ ਝੋਲੀ ਵੀ ਫੈਲਾਣੀ ਪਵੇ ਨਾ, ਇਹਨਾਂ ਵਾਸਤੇ ਆਪਾਂ ਫੈਲਾਵਾਂਗੇ ਔਰ ਇਹਨਾਂ ਨੂੰ ਇਨਸਾਫ ਦਵਾ ਕੇ ਰਵਾਂਗੇ।
ਸ਼ਰੂਤੀ ਜੀ, ਤੁਸੀਂ ਵੀ ਸਵੇਰ ਤੋਂ ਨਾਲ ਹੋ, ਕੱਲ ਵੀ ਕੱਲ ਦਾ ਵਾਕਿਆ ਤੁਸੀਂ ਵੀ ਵੇਖਿਆ।
ਸਰ, ਅੱਜ ਜੋ ਵੀ ਗੱਲ ਹੋਈ ਤੁਹਾਡੇ ਸਾਹਮਣੇ ਹੈ ਕਿ ਪ੍ਰਸ਼ਾਸਨ ਮੰਨ ਗਿਆ ਮੈਡੀਕਲ ਜਾਂਚ ਲਈ ਔਰ ਮੈਡੀਕਲ ਜਾਂਚ ਪ੍ਰੋਪਰ ਸਹੀ ਢੰਗ ਨਾਲ ਹੋਏਗੀ। ਇਸ ਕਰਕੇ ਉਹਨਾਂ ਨੇ ਸਾਨੂੰ ਕਿਹਾ ਕਿ ਡਾਕਟਰਾਂ ਨੂੰ ਵੀ ਤੁਸੀਂ ਮਿਲ ਸਕਦੇ ਹੋ। ਅਸ- ਮੈਂ ਆਪ ਜਾਵਾਂਗੀ ਔਰ ਡਾਕਟਰਾਂ ਨੂੰ ਮਿਲਾਂਗੀ ਤਾਂ ਕਿ ਇਹ 'ਚ ਕੁਝ ਗਲਤ ਨਾ ਹੋ ਸਕੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ। ਅਗਰ ਜੋ ਵੀ ਪਰਿਵਾਰ ਹੈ, ਪਰਿਵਾਰ ਕਹਿ ਰਿਹਾ ਕੈਮਰੇ ਨਹੀਂ ਹੈ, ਮੇਰੇ ਮੰਨਣ ਚ ਨਹੀਂ ਆ ਰਿਹਾ ਕਿ ਇੰਨੀ ਵੱਡੀ ਕੋਠੀ 'ਚ ਕਦੀ ਕੈਮਰੇ ਨਾ ਲੱਗੇ ਹੋਣ। ਔਰ ਦੂਸਰਾ, ਮੈਂ ਆਪ ਜਾ ਕੇ ਦੇਖਿਆ, ਪੱਖਾ ਬਿਲਕੁਲ ਸਹੀ ਚੱਲ ਰਿਹਾ ਹੈ। ਜੇ ਲੜਕੀ ਨੇ ਸੁਸਾਈਡ ਕੀਤਾ ਹੋਵੇ, ਔਰ ਸੁਸਾਈਡ ਕਿਸੇ ਨਾ ਕਿਸੇ ਕਾਰਨਵਸ਼ ਕੀਤਾ ਹੋਏਗਾ। ਅ- ਕੰਮ ਕਰ ਰਹੀ ਲੜਕੀ ਹੈ, ਜੇ ਉਹ ਠੀਕ ਨਾ ਹੁੰਦੀ ਜਾਂ ਉਹਦੇ ਡਿਪਰੈਸ਼ਨ 'ਚ ਹੁੰਦੀ ਤੇ ਮਾਲਕ ਮਕਾਨ ਕੀ ਕਰਦੇ ਨੇ? ਮਾਲਕ ਮਕਾਨ ਔਰ ਪੇਰੈਂਟਸ ਨੂੰ ਦੱਸਦੇ ਕਿ ਤੁਹਾਡਾ ਬੱਚਾ ਠੀਕ ਨਹੀਂ ਹੈ, ਆਪਣੇ ਬੱਚੇ ਨੂੰ ਇੱਥੇ ਲੈ ਜਾਓ, ਕੱਲ ਨੂੰ ਕੋਈ ਪ੍ਰੋਬਲਮ ਹੋਏਗੀ ਤੇ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਪਰ ਪੇਰੈਂਟਸ ਦਾ ਕਹਿਣਾ ਹੈ ਕਿ ਮਾਲਕ ਮਕਾਨ ਨੇ ਸਾਨੂੰ ਕੁਝ ਨਹੀਂ ਦੱਸਿਆ ਸੀ, ਲੜਕੀ ਸਾਡੀ ਹੱਸਦੀ ਪਈ ਸੀ। ਮੇਰਾ ਮੰਨਣਾ ਇਹ ਹੈ ਇਸ ਕੇਸ 'ਚ ਕਿ ਕੁਝ ਨਾ ਕੁਝ ਗਲਤ ਹੋਇਆ ਹੈ ਲੜਕੀ ਦੇ ਨਾਲ। ਜੇ ਤੇ ਲੜਕੀ ਨਾਲ ਕੁਝ ਗਲਤ ਹੋਇਆ ਹੋਏਗਾ, ਉਹ ਸਾਨੂੰ ਮੈਡੀਕਲ ਰਿਪੋਰਟ 'ਚ ਆ ਜਾਏਗਾ ਤੇ ਜਦੋਂ ਤੱਕ ਲੜਕੀ ਨੂੰ ਇਨਸਾਫ ਨਹੀਂ ਮਿਲੇਗਾ, ਬੀਜੇਪੀ ਮਹਿਲਾ ਮੋਰਚਾ ਸੜਕਾਂ ਤੇ ਰਹੇਗਾ ਔਰ ਬੀਜੇਪੀ ਮਹਿਲਾ ਮੋਰਚਾ ਲੜਕੀ ਦਾ ਪੂਰਾ ਸਾਥ ਦੇਗਾ। ਔਰ ਕਿਸੇ ਬੀਜੇਪੀ ਮਹਿਲਾ ਮੋਰਚਾ ਲਈ ਹਰ ਭੈਣ ਇੱਕੋ ਜਿਹੀ ਹੈ, ਭਾਵੇਂ ਉਹ ਕਿਹੜੀ ਵੀ ਕਲਾਸ ਲਈ ਚ ਹੋਵੇ, ਭਾਵੇਂ ਉਹ ਮਿਡਲ ਹੋਵੇ, ਹਾਈ ਕਲਾਸ ਹੋਵੇ, ਭਾਵੇਂ ਉਹ ਲੋ ਕਲਾਸ ਹੋਵੇ। ਸਾਡੇ ਲਈ ਇੱਕ ਔਰਤ ਔਰਤ ਹੁੰਦੀ ਹੈ, ਇੱਕ ਭੈਣ ਭੈਣ ਹੁੰਦੀ ਹੈ ਤੇ ਅਸੀਂ ਆਪਣੀ ਭੈਣ ਦਾ ਪੂਰਾ ਸਾਥ ਦੇਵਾਂਗੇ। ਜਿੱਥੇ ਵੀ ਮੈਨੂੰ ਜਾਣਾ ਪਏਗਾ, ਭਾਵੇਂ ਚੰਡੀਗੜ੍ਹ ਤੱਕ ਜਾਣਾ ਪਵੇ, ਮੈਂ ਆਪਣੀ ਭੈਣ ਨਾਲ ਆਪ ਪੈਸੇ ਲਾ ਕੇ ਆਪ ਜਾਵਾਂਗੀ।
ਜੀ, ਤੁਸੀਂ ਵੀ ਅੰਦਰ ਗਏ ਹੋ, ਪਰਿਵਾਰ ਨੂੰ ਵੇਖਿਆ, ਉਸ ਜਿਨ੍ਹਾਂ ਤੇ ਇਲਜ਼ਾਮ ਲੱਗ ਰਿਹਾ ਉਸ ਪਰਿਵਾਰ ਨੂੰ ਵੀ ਮਿਲੇ ਹੋ। ਤੁਹਾਨੂੰ ਕੀ ਲੱਗਦਾ ਹੈ, ਕਿਆ ਇਸ ਮਾਮਲੇ 'ਚ ਇਨਸਾਫ ਮਿਲ ਪਾਏਗਾ, ਕਿਉਂਕਿ ਪੁਲਿਸ ਖੁਦ ਜਾ ਕੇ ਉਹਨਾਂ ਦੇ ਘਰ ਮੁਲਾਕਾਤ ਕਰਕੇ ਆਈ ਹੈ?
ਦੇਖੋ ਜੀ, ਇਨਸਾਫ ਜਿਹੜਾ ਹੈ ਉਹ ਮਿਲਦਾ ਨਹੀਂ ਹੈ, ਉਹ ਛੀਨਣਾ ਪੈਂਦਾ ਹੈ। ਇਨਸਾਫ ਜੇ ਇੰਜ ਮਿਲਣਾ ਸ਼ੁਰੂ ਹੋ ਜਾਏ ਤਾਂ ਇਨਸਾਫ ਤੇ ਹਰ ਬੰਦੇ ਨੂੰ ਮਿਲੇ। ਬਾਕੀ ਸਾਨੂੰ ਪ੍ਰਸ਼ਾਸਨ ਤੇ ਭਰੋਸਾ ਹੈ। ਸਾਨੂੰ ਇਹ ਆਲਾ ਕਮਾਨ ਤੋਂ ਆਸ਼ਵਾਸਨ ਦਿੱਤਾ ਗਿਆ ਹੈ ਕਿ ਫੋਰੈਂਸਿਕ ਰਿਪੋਰਟ ਆਏਗੀ, ਇੱਕ ਵਧੀਆ ਜਾਂਚ ਹੋਏਗੀ। ਇਹ ਦੇਖੋ, ਕੁੜੀ ਦੀ ਕੁੜੀ ਦੀ ਮਦਰ ਹੈ, ਇਹਦੀ ਚੀਕ ਪੁਕਾਰ ਸਾਨੂੰ ਸੁਣਨੀ ਪਏਗੀ। ਹੁਣ ਟਾਈਮ ਆ ਗਿਆ ਹੈ ਕਿ ਅਸੀਂ ਸਾਰੇ ਇੱਕ ਹੋ ਗਏ ਹਾਂ। ਜਿੰਨੇ ਮਰਜ਼ੀ ਵੱਡੇ ਰਸੂਖਦਾਰ ਲੋਕ ਹੋਣ, ਜਿੰਨੇ ਮਰਜ਼ੀ ਪੈਸੇ ਵਾਲੇ ਹੋਣ, ਗਲਤ ਗਲਤ ਬਰਦਾਸ਼ਤ ਕੋਈ ਨਹੀਂ ਕਰੇਗਾ, ਕਿਉਂਕਿ ਜਿਹੜਾ ਗਲਤ ਬਰਦਾਸ਼ਤ ਕਰਦਾ ਉਹ ਤੇ ਜਿਹੜੇ ਦੇਖਣ ਵਾਲੇ ਹੁੰਦੇ ਨੇ ਉਹ ਉਹ ਤੋਂ ਵੱਧ ਗਲਤ ਹੁੰਦੇ ਨੇ। ਅਸੀਂ ਕਿਸੇ ਵੀ ਹਾਲਤ 'ਚ, ਕਿਸੇ ਵੀ ਹਾਲਤ 'ਚ, ਇਹ ਤੁਸੀਂ ਹਾਲਤ ਦੇਖੋ, ਉਸ ਲੇਡੀ ਦੀ ਹਾਲਤ ਦੇਖੋ, ਉਹ ਚੀਕ ਚੀਕ ਕੇ, ਪੁਕਾਰ ਪੁਕਾਰ ਕੇ ਇਹ ਗੱਲ ਕਰਦੀ ਪਈ ਹੈ। ਸਭ ਤੋਂ ਵੱਡੀ ਗੱਲ, ਉਹਦਾ ਕਿਰਿਆ ਕਰਮ ਕਿਉਂ ਕਰਦੇ ਪਏ ਸੀ ਪੁਲਿਸ ਵਾਲੇ? ਕੱਲ ਸਾਡੇ ਪ੍ਰਧਾਨ ਜੀ ਨੇ, ਸੰਜੀਵ ਕੁਮਾਰ ਨੇ, ਜਾਂਦੇ ਜਾਂਦੇ ਕੁੜੀ ਦੀ ਭੈਣ ਦੀਆਂ ਚੀਕਾਂ ਸੁਣੀਆਂ ਕਿ ਮੇਰੀ ਬਹਿਨ ਕੋ ਜਲਾ ਰਹੇ ਹੈ, ਮੇਰੀ ਬਹਿਨ ਕੋ ਜਲਾ ਰਹੇ ਹੈ। ਕਈ ਇਹ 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 ਇਨਸਾਫ ਹੈ? ਉਹਨੂੰ ਅਸੀਂ ਲੈ ਕੇ ਆਏ, ਉਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉਹਦਾ ਪੋਸਟਮਾਰਟਮ ਕਰਾਇਆ ਗਿਆ। ਦੇਖੋ, ਸਹੀ ਤਰੀਕੇ ਨਾਲ, ਇੱਕ ਰੀਜ਼ਨੇਬਲ ਤਰੀਕੇ ਨਾਲ ਜਾਂਚ ਹੋਏਗੀ। ਜਾਂਚ ਤੇ ਜੋ ਵੀ ਪਾਇਆ ਜਾਏਗਾ, ਜੋ ਵੀ ਪਾਇਆ ਜਾਏਗਾ, ਅਸੀਂ ਉਸ ਹਿਸਾਬ ਨਾਲ ਚੱਲਾਂਗੇ। ਤੇ ਇਹ ਜਿਹੜੀ ਮੇਰੀ ਭੈਣ, ਜਿਹੜੀ ਮੇਰੀ ਫੈਮਿਲੀ ਬੈਠੀ ਹੈ, ਮੈਂ ਉਹਨਾਂ ਨਾਲ ਗਲਤ ਨਹੀਂ ਹੋਣ ਦਿਆਂਗੀ।
अच्छा, आप मुझे थोड़ा सा इसमें बताएं कि ये जो सारा मामला हो गया है, आज आप उनके द्वार पे खड़े हैं जहां आपकी बत- बेटी ने सुसाइड किया है। सुसाइड हुआ है, मर्डर हुआ है, ये तो जांच का विषय है। अब आप क्या कहेंगे, आपको उम्मीद है?
साहब, मेरी बेटी के साथ अन्याय हुआ। मेरी बेटी हंस के मेरे से बात की। मैं कहती, मम्मी, मैं एक महीना काम करके मैं तनख्वाह लेके आऊंगी, अगले महीने में मैं पापा के साथ घर चले जाएंगे, एक महीना लगा के आऊंगी। कहती, मम्मी, मैं मैं कहा, बेटी, तू वहाँ काम ना कर, ऐसे ऐसे बता रही। कहती, मम्मी, कोई नहीं, एक महीने की बात है, एक महीना काम नहीं करेंगे तो आंटी हमारे को पैसा नहीं देगी। पैसा के लालच में मेरी अपनी बेटी खो दिया।
चलो ये
मैंने बोला, बेटी, वहां से तू हट जा, तेरे साथ ऐसे ऐसे करते हैं लोग। तू कहती, मम्मी, मैं समझाई गए। मैं कहा, बेटी, तेरी बेइज्जती होएगी, मेरी भी बेइज्जती होएगी। तो कहती, बेटी, मेरी बेटी कहती, मम्मी, एक महीना मैं काम करके हट जाती हूँ, यहाँ दोबारा मुड़ के नहीं आऊंगी।
अच्छा, मुझे ये बताएं, कितनी देर से यहाँ पे काम कर रही थी आपकी बेटी?
मेरी बेटी को हो गया कम से कम दो साल हो गया, मेरे को पढ़ना नहीं आता।
अच्छा, दो साल पहले कोई ऐसी बात लड़की ने आपको बताई है कि मेरे साथ ऐसा व्यवहार होता है या वो ठीक होता है या गलत?
तीन चार महीने से अत्याचार करने लगे, तीन चार महीने से, तीन महीने से। इनको हम आके एक बार बोली, मैं कहा, दीदी, हमारे बेटी को रोज तुमने नमक वाली परोठी देते हो, रोज नमक वाली परोठी देते, मेरा बच्चा सूखा जा रहा, मेरी बेटी सूख गई एकदम। तो कहती, तू ला के देसी घी खिला जा, अपने पियो से कहते एक बोरा आलू यहाँ डाल जाए। मैं कहा, दीदी, मैंने पैदा किया, मैंने अपना बच्चा मैं देसी घी खिलाऊंगी, मैं अपना शरीर बेच के खिलाऊंगी, मैं इसको सारा कुछ खिलाऊंगी, आलू भी लाऊंगी। हम कहा, तीन टाइम मैं तेरे घर रोटी भिजवाऊंगी अपने बच्चों के लिए। आंटी मेरे जाने के बाद बड़ा जुल्म किया, कहता, तूने अपनी मम्मी को बुला के मेरी बड़ी बेइज्जती किया।
मतलब यहाँ पे परमानेंट।